ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਕਿਸਾਨ ਭਰਾਵਾਂ ਦਾ Tractors and Kheti Tec YouTube channel and Facebook page ਤੇ ਮੋਸਟ welcome ਆ। ਤਾਂ ਆਸ਼ਾ ਕਰਦੇ ਹਾਂ ਕਿ ਸਾਰੇ ਕਿਸਾਨ ਵੀਰ ਠੀਕ ਠਾਕ ਵਧੀਆ ਹੋਣਗੇ। ਤੇ ਜੋ ਆਪਣੀ ਅੱਜ ਦੀ ਵੀਡੀਓ ਲੈ ਕੇ ਆਏ ਆ ਨਾ ਤੁਹਾਡੇ ਲਈ, ਕਿਸਾਨ ਮੇਲੇ 'ਚ ਕਰਤਾਰ ਕੰਪਨੀ ਦਾ ਮਾਡਲ ਹੈ ਇੱਕ 5836 ਕਰਕੇ, ਠੀਕ ਹੈ ਜੀ। ਜਿਹੜਾ ਇਹਦਾ ਮਾਡਲ ਨੰਬਰ ਆ, ਉਹ ਆ 5836, 5836, ਤੇ 60 HP category ਦਾ ਇਹ ਟਰੈਕਟਰ ਹੈ ਜਿਹੜਾ। ਤੇ ਗੇਅਰ ਬਾਕਸ ਦੀ ਗੱਲ ਕਰ ਲਈਏ ਇਹਦੀ ਗੇਅਰਾਂ ਦੀ, ਤਾਂ ਸਾਈਡ ਗੇਅਰ ਆ, ਠੀਕ ਹੈ ਜੀ। ਬ੍ਰੇਕਾਂ ਤੇਲ 'ਚ ਡੁੱਬੀ ਦੀਆਂ, disc brake, oil immersed brake ਤੇ ਕਰਤਾਰ ਗਲੋਬ ਟਰੈਕ 4x4, ਠੀਕ ਹੈ ਜੀ। ਤੇ ਫਰੰਟ ਟਾਇਰ ਆ ਜਿਹੜੇ ਟਰੈਕਟਰ ਦੇ, ਉਹ ਆ 9 5 24 ਦੇ ਜੀ। ਤੇ ਜੇ ਇਹਦੇ ਰੇਟ ਦੀ ਗੱਲ ਕਰ ਲਈਏ ਕਿਸਾਨ ਵੀਰੋ ਟਰੈਕਟਰ ਦੇ, ਪਹਿਲੇ ਫਰੰਟ ਤੇ ਵੇਟ ਵੀ ਦਿੱਤਾ ਕੰਪਨੀ ਨੇ, ਦੇਖ ਲਓ, 1.5 ਤੋਂ 2 ਕੁਆਂਟਲ ਦਾ ਵੇਟ ਆ ਫਰੰਟ ਤੇ। ਤੇ ਜਿਹੜਾ 5836 ਦਾ ਮੇਲੇ 'ਚ ਪ੍ਰਾਈਸ ਰੱਖਿਆ ਕੰਪਨੀ ਨੇ, 10,45,000 ਰੁਪਇਆ ਪ੍ਰਾਈਸ ਆ। ਉਹਦਾ 10.70 ਹੀ ਕਹਿ ਲਓ ਵੀ 25,000 ਰੁਪਏ ਦਾ ਡਿਸਕਾਊਂਟ ਕਰਤਾ ਮੇਲੇ 'ਚ, ਠੀਕ ਹੈ ਜੀ। ਕਰੋ ਚੈੱਕ। ਤੇ ਜੇ ਟਰੈਕਟਰ ਦੀ ਇੱਕ, ਦੋ, ਤਿੰਨ, ਚਾਰ, ਚਾਰ ਸਿਲੰਡਰ ਚ ਆ ਕਿਸਾਨ ਵੀਰੋ ਟਰੈਕਟਰ ਇਹ। ਚਾਰ ਸਿਲੰਡਰ ਇੰਜਨ ਆ ਤੇ ਕਿਰਲੋਸਕਰ ਦਾ ਇੰਜਨ ਆ ਇਹਦੇ 'ਚ, ਚੈੱਕ ਕਰੋ। ਆਹ ਵੇਖ ਲਓ। ਠੀਕ ਹੈ ਜੀ, ਵਾਟਰ ਸਪਰੇਟਰ ਦੇ ਨਾਲ, ਕਿਰਲੋਸਕਰ ਦੇ ਇੰਜਨ ਦੇ ਨਾਲ ਆ ਟਰੈਕਟਰ ਇਹ। ਤੇ ਹੀਟ ਗਾਰਡ ਵਗੈਰਾ ਵੀ ਦਿੱਤੇ ਆ ਕਰਤਾਰ ਵਾਲਿਆਂ ਨੇ। ਇਹ ਉਹੀ ਕਰਤਾਰ ਆ ਜਿਹਦੀਆਂ ਕੰਬਾਈਨਾਂ ਵਗੈਰਾ ਵੀ ਚੱਲਦੀਆਂ। ਮਲਟੀ ਸਪੀਡ PTO, reverse PTO ਦੇ ਨਾਲ ਆ, ਠੀਕ ਆ। ਜੇ ਬੈਕ ਟਾਇਰਾਂ ਦੀ ਗੱਲ ਕਰ ਲਈਏ, 16 9 28 ਦੇ ਬੈਕ ਟਾਇਰ ਆ ਇਹਦੇ 'ਚ। ਤੇ ਬੈਕ ਹਿੱਸਾ ਦਿਖਾਉਂਦੇ ਆ ਤੁਹਾਨੂੰ ਥੋੜ੍ਹਾ ਜਿਹਾ। ਦੇਖੋ ਭਾਜੀ, ਪਿੱਛੋਂ ਦੇਖ ਲਓ, ਪਿੱਛੋਂ ਵੀ ਉਹ DD ਵਾਲ ਵਗੈਰਾ ਦਿੱਤੇ ਆ ਡਬਲ ਜਿਹੜੇ, ਠੀਕ ਹੈ ਜੀ। ਆਹ ਦੇਖ ਲਓ, ਲੀਵਰ ਵੀ ਦਿੱਤਾ ਡਿਸਟ੍ਰੀਬਿਊਟਰ ਵਾਲਾ, ਹੁੱਕ ਵੀ ਹੈਵੀ ਆ। ਤੇ ਇਹਦੀ ਨਾ ਤੁਹਾਨੂੰ PTO HP ਵਗੈਰਾ ਦਿਖਾਣਾ, ਪਹਿਲੇ ਉੱਪਰੋਂ ਦਿਖਾਣਾ ਇੱਕ। ਦੇਖੋ ਭਾਈ, ਇੱਕ ਮਿੰਟ, ਇਹ ਚੈੱਕ ਕਰੋ, ਉੱਪਰੋਂ ਲੁੱਕ ਦਿਖਾਣੇ ਆ ਟਰੈਕਟਰ ਦੀ ਪਹਿਲੇ, ਇਹ ਚੈੱਕ ਕਰੋ ਉੱਪਰੋਂ।
1000 ਰੁਪਏ ਸੋਲਰ ਪੈਨਲ ਸੋਲਰ ਸੈੱਟ ਘਰੇ ਲੈ ਕੇ ਜਾਓ, ਇੱਕ ਸੋਨੇ ਦਾ ਸਿੱਕਾ ਨਾਲ ਮੁਫਤ ਪਾਓ।
ਠੀਕ ਹੈ ਜੀ, ਕਰਤਾਰ ਦੀ ਬ੍ਰਾਂਡਿੰਗ ਹੈ ਸਟੀਅਰਿੰਗ ਤੇ, ਐਨਾਲੋਗ ਪਲੱਸ ਡਿਜੀਟਲ ਮੀਟਰ ਆ, ਠੀਕ ਹੈ ਜੀ। LED indicator ਹੈ ਇਹਦੇ। ਗੇਅਰ ਦੀ ਗੱਲ ਕਰ ਲਈਏ ਤੇ 2 ਸਪੀਡ ਆ, ਲੋ ਤੇ ਹਾਈ, ਲੋ ਹਾਈ, 540 ਚੱਕਰ PTO ਦੇ, ਚਾਰ ਫੋਰਵਰਡ ਆ ਤੇ ਇੱਕ ਰਿਵਰਸ ਸਪੀਡ ਆ ਇਹਦੇ 'ਚ, ਠੀਕ ਹੈ ਜੀ। ਸ਼ੀਸ਼ੇ ਦੋਨੋਂ ਸਾਈਡ ਦੇ ਦਿੱਤੇ ਕੰਪਨੀ ਨੇ, ਵੇਖ ਲਓ, ਇੱਧਰ ਵੀ ਹੈਗੇ ਆ ਮਿਰਰ ਜਿਹੜੇ, ਤੇ ਮਿਰਰ ਇੱਧਰ ਵੀ ਹੈਗੇ ਆ ਕਿਸਾਨ ਵੀਰੋ। ਉੱਪਰੋਂ ਲੁੱਕ ਚੈੱਕ ਕਰੋ ਟਰੈਕਟਰ ਦੀ।
ਰੇਟ ਫਿਰ ਵੇਖ ਲਓ, 10,45,000, 25,000 ਦਾ ਆਫਰ ਆ ਉਹਦਾ, 10.70 ਸੀ। ਠੀਕ ਹੈ ਜੀ। ਤੇ ਜਿਹੜੀ ਇਹਦੀ PTO HP ਆ, ਉਹ ਹੈ ਮੇਰੇ ਖਿਆਲ ਨਾਲ 45, ਨਹੀਂ, 30.5 ਕਿਲੋ ਵਾਟ ਚ ਹੈ, ਇਹਨੂੰ ਕਨਵਰਟ ਕਰ ਲਿਓ ਤੁਸੀਂ HP ਚ। ਤੇ SFC ਆ 265, ਚੈੱਕ ਕਰ ਲਿਓ। ਠੀਕ ਹੈ ਜੀ। LED indicator ਹੈ। ਬਾਕੀ ਲਿਫਟ ਦਾ ਫਿਲਟਰ ਚੈੱਕ ਕਰੋ, ਕਿੱਡਾ ਫਿਲਟਰ ਹੈ ਕਿਸਾਨ ਵੀਰੋ ਲਿਫਟ ਦਾ। ਇੱਕ ਉਹਦਾ ਪਾਵਰ ਸਟੀਅਰਿੰਗ ਦਾ ਪੰਪ ਹੈ, ਇੱਕ ਦੂਜਾ ਪੰਪ ਹੈ ਲਿਫਟ ਦਾ। ਤੇ ਲਿਫਟ ਦੀ ਜਿਹੜੀ ਕੈਪੈਸਿਟੀ ਹੈ ਇਹਦੀ 2000 kg ਤੋਂ ਪਲੱਸ ਦੀ ਆ ਤੇ ਡਿਊਲ ਐਕਟਿੰਗ ਪਾਵਰ ਸਟੀਅਰਿੰਗ ਹੈ। ਠੀਕ ਹੈ ਜੀ, ਕਰੋ ਚੈੱਕ।
ਇਹ 5836 ਆ।
ਸ਼ੋਅ ਇਹਦੀ ਇੱਥੋਂ ਖੁੱਲਦੀ ਹੈ ਚਾਬੀ ਨਾਲ। ਤੇ ਇਹੋ ਕੁਛ ਜਾਣਕਾਰੀ ਸੀ ਕਿਸਾਨ ਵੀਰੋ।
ਇੱਧਰ ਹੀ ਬਣਾਈ ਵੀਡੀਓ ਇਹਦੀ ਕਿਤੇ ਬਣਾਉਂਦਾ।
ਲੈ, ਕਿੱਦਾਂ ਬਾਈ?
ਹਾਂ ਬਾਈ ਜੀ।
ਕੀ ਹਾਲ ਚਾਲ ਆ?
ਠੀਕ ਆ ਜੀ।
ਕਿਹੜਾ ਏਰੀਆ ਆਪਣਾ?
ਉਹਦਾ ਤਾਂ ਤਾਣੀ ਆਉਂਦੀ ਨਹੀਂ ਯਾਰ।
ਯਾਰ ਦੌੜ ਗਿਆ।
ਚੈਨਲ ਤੇ
ਚੈਨਲ ਦੱਸਦਾ ਮੈਂ। ਬਾਕੀ ਕਿਸਾਨ ਵੀਰੋ, ਜਾਣਕਾਰੀ ਹੋ ਹੀ ਗਈ ਹੈ ਕੰਪਲੀਟ ਜਿੰਨੀ ਕੁ ਹੈਗੀ ਸੀ। ਠੀਕ ਹੈ ਜੀ। ਬਾਈ, ਕਿੰਨੇ ਸੀਸੀ ਹੈ ਇੰਜਨ ਇਹਦਾ?
ਇਹਦਾ ਇੰਜਨ ਹੈ 4160 ਸੀਸੀ ਜੀ, Kirloskar 4 cylinder.
4160 ਸੀਸੀ ਇੰਜਨ ਹੈ। ਜਿਹੜੀ ਇੰਜਨ ਦੀ ਕਿਊਬਿਕ ਕੈਪੈਸਿਟੀ ਹੈ 4160, ਚਾਰ ਸਿਲੰਡਰ ਬਾਈ।
ਹਾਂਜੀ।
ਠੀਕ ਹੈ। ਤੇ ਇਹਦੀ ਆਵਾਜ਼ ਵਗੈਰਾ ਸੁਣਾਓਗੇ ਬਾਈ ਸਟਾਰਟ ਕਰਕੇ ਯਾਰ ਵੀਡੀਓ 'ਚ?
ਥੋੜਾ ਜਿਹਾ ਭੀੜ ਘਟੀ ਤੋਂ ਬੰਦ ਕਰ ਦਿਓ।
ਠੀਕ ਹੈ, ਠੀਕ ਹੈ ਕਿਸਾਨ ਵੀਰੋ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।